ਦੋਸਤੋ, ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਾਸਰਸ ਕਲਾਕਾਰ ਜਸਵਿੰਦਰ ਭੱਲਾ ਜੀ, ਜੋ ਕਿ ਇਸ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਗਏ ਹਨ। ਸ਼ਰਧਾਂਜਲੀ ਵਜੋਂ ਕੁਲਵੀਰ ਡਾਂਸੀਵਾਲ ਜੀ ਦਾ ਲਿਖਿਆ ਗੀਤ ਪੇਸ਼ ਕਰ ਰਹੇ ਹਨ ਸਾਡੇ ਆਪਣੇ ਕਲਾਕਾਰ ਸੁਖਦੇਵ ਸਿੰਘ ਜੀ ਬਿੱਲਾ।
ਉਹ ਤੁਰ ਗਿਆ ਅੱਜ ਰਵਾ ਕੇ ਜਿਹੜਾ ਨਿੱਤ ਹਸਾਉਂਦਾ ਸੀ, ਦਿਲ ਵਿੱਚ ਪਾ ਗਿਆ ਪੀੜਾਂ ਜਿਹੜਾ ਢਿੱਡ ਚੋਂ ਪਾਉਂਦਾ ਸੀ। ਦਿਲ ਵਿੱਚ ਪਾ ਗਿਆ ਪੀੜਾਂ ਜਿਹੜਾ ਢਿੱਡ ਚੋਂ ਪਾਉਂਦਾ ਸੀ। ਯਾਦ ਰਹਿਣਗੀਆਂ ਗੱਲਾਂ ਉਹਦੇ ਕਾਲੇ ਕੋਟ ਦੀਆਂ, ਓ ਯਾਦ ਰਹਿਣਗੀਆਂ ਗੱਲਾਂ ਉਹਦੇ ਕਾਲੇ ਕੋਟ ਦੀਆਂ। ਸਦਾ ਰੋਸ਼ਨੀਆਂ ਰਹਿਣਗੀਆਂ ਉਸ ਬੁਝ ਗਈ ਜੋਤ ਦੀਆਂ, ਸਦਾ ਰੋਸ਼ਨੀਆਂ ਰਹਿਣਗੀਆਂ ਉਸ ਬੁਝ ਗਈ ਜੋਤ ਦੀਆਂ। ਛਣ ਛਣ ਹੁੰਦੀ ਰਹਿਣੀ ਆ ਉਸ ਦੇ ਛਣਕਾਟੇ ਦੀ, ਛਣ ਛਣ ਹੁੰਦੀ ਰਹਿਣੀ ਆ ਉਸ ਦੇ ਛਣਕਾਟੇ ਦੀ। ਓ ਯਾਦ ਹਮੇਸ਼ਾਂ ਆਊਗੀ ਉਸ ਹੱਸਮੁੱਖ ਚਾਚੇ ਦੀ, ਓ ਯਾਦ ਹਮੇਸ਼ਾਂ ਆਊਗੀ ਉਸ ਹੱਸਮੁੱਖ ਚਾਚੇ ਦੀ। ਟਿੱਚਰ ਉਹਦੀ ਯਾਦ ਰਹੂਗੀ ਕੱਲੇ ਕੱਲੇ ਨੂੰ, ਓ ਟਿੱਚਰ ਉਹਦੀ ਯਾਦ ਰਹੂਗੀ ਕੱਲੇ ਕੱਲੇ ਨੂੰ। ਓ ਦੁਨੀਆ ਚੇਤੇ ਰੱਖੂਗੀ ਜਸਵਿੰਦਰ ਭੱਲੇ ਨੂੰ, ਓ ਦੁਨੀਆ ਚੇਤੇ ਰੱਖੂਗੀ ਜਸਵਿੰਦਰ ਭੱਲੇ ਨੂੰ। ਪੱਕਿਓਂ ਫਲ ਉਹ ਤੋੜ ਲੈਂਦਾ, ਸਭ ਉਹਦੀਆਂ ਬੇਲਾਂ ਨੇ। ਪੱਕਿਓਂ ਫਲ ਉਹ ਤੋੜ ਲੈਂਦਾ, ਸਭ ਉਹਦੀਆਂ ਬੇਲਾਂ ਨੇ। ਉਹ ਛੱਡ ਸਟੇਸ਼ਨ ਤੁਰ ਜਾਣਾ ਜ਼ਿੰਦਗੀ ਦੀਆਂ ਰੇਲਾਂ ਨੇ। ਉਹ ਪੱਕਿਓਂ ਫਲ ਉਹ ਤੋੜ ਲੈਂਦਾ, ਸਭ ਉਸ ਦੀਆਂ ਬੇਲਾਂ ਨੇ। ਛੱਡ ਸਟੇਸ਼ਨ ਤੁਰ ਜਾਣਾ ਜ਼ਿੰਦਗੀ ਦੀਆਂ ਰੇਲਾਂ ਨੇ। ਓ ਡਾਂਸੀ ਵਾਲਿਆ ਕੀ ਕਰੀਏ, ਓ ਡਾਂਸੀ ਵਾਲਿਆ ਕੀ ਕਰੀਏ, ਸਭ ਉਸ ਦੀਆਂ ਖੇਲਾਂ ਨੇ, ਸਭ ਉਸ ਦੀਆਂ ਖੇਲਾਂ ਨੇ, ਸਭ ਉਸ ਦੀਆਂ ਖੇਲਾਂ ਨੇ, ਸਭ ਉਸ ਦੀਆਂ ਖੇਲਾਂ ਨੇ।